ਸਾਰਗ ਮਹੱਲਾ ਪੰਜਵਾਂ। ਪ੍ਰਭ ਜੀ ਮੋਹਿ ਕਵਣ ਅਨਾਥ ਵਿਚਾਰ, ਕਵਣ ਮੂਲ ਤੇ ਮਾਣਕ ਕਿਰਿਆ। ਇਹ ਪ੍ਰਤਾਪ ਤੁਮਾਰਾ। ਰਹਾ। ਜੀ ਪ੍ਰਾਨ ਸਰਬ ਕੇ ਦਾਤੇ, ਗੁਣ ਕਹੇ ਨਾ ਜਾਹੇ ਅਪਾਰ। ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ, ਸਰਬ ਘਟਾ ਆਧਾਰ। ਕੋਈ ਨ ਜਾਣੇ ਤੁਮਰੀ ਗਤ ਮਿਤ, ਆਪੇ ਕੋ ਪਸਾਰਾ। ਸਾਧਨਾ ਬੈਠਾਵੋ ਨਾਨਕ, ਭਵ ਸਾਗਰ ਪਾਰ ਤਾਰਾ। ਸਾਰਗ ਮਹੱਲਾ ਪੰਜਵਾਂ। ਆਵੇ RAM ਸਰਨ ਵਡ ਭਾਗੀ, ਏਕਸ ਬਿਨ ਕੁਛ ਹੋਰ ਨ ਜਾਣੇ। ਅਵਰ ਉਪਾਵ ਤਿਆਗੀ। ਰਹਾ। ਮਨ ਬਚ ਕਰਮ ਅਰਾਧੇ ਹਰ ਹਰ, ਸਾਧ ਸੰਗ ਸੁਖ ਪਾਇਆ। ਅਣਦ ਬਨੋਦ ਕਤ ਅਕਥ ਕਥਾ ਰਸ, ਸਾਚੇ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾਂ ਕੀ ਉਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਏ, ਜੋ ਰਾਤੇ ਪ੍ਰਭ ਨਿਰਬਾਣੀ। ਸਾਰਗ ਮਹੱਲਾ ਪੰਜਵਾਂ। ਜਾਤੇ ਸਾਧੂ ਸਰਨ ਗਈ, ਸਾਂਤ ਸਹਿਜ ਮਨ ਹੋਏ ਪਰਗਾਸਾ। ਬਿਰਥਾ ਕਛੂ ਨ ਲਹੀ। ਰਹਾ। ਉਹ ਕਿਰਪਾਲ ਨਾਮ ਦਿਉ ਆਪਣਾ, ਬਿਨਤੀ ਕਹੀ। ਆਣ ਬਿਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਆਣ ਬਿਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜੈ ਤੇ ਉਪਜੀ ਤਈ ਸਮਾਨੋ, ਸਾਈ ਬਸਤ ਅਹੀ। ਕਉ ਨਾਨਕ ਪਰਮ ਗੁਰ ਖੋਇਓ, ਜੋਤੀ ਜੋਤ ਸਮੀ। ਸਾਰਗ ਮਹੱਲਾ ਪੰਜਵਾਂ। ਰਸਨਾ RAM ਕੋ ਜਸ ਗਾਓ, ਆਣ ਸਵਾਦ ਵਿਸਾਰ ਸਗਲੇ, ਭਲੋ ਨਾਮ ਸਹਾਉ। ਰਹਾਉ। ਚਰਨ ਕਮਲ ਬਸਾਏ ਹਿਰਦੇ, ਏਕ ਸੋ ਲਿਵ ਲਾਓ। ਸਾਧ ਸੰਗਤ ਹੋ ਨਿਰਮਲ, ਬੜ ਜੋਨ ਨ ਆਉ। ਜੀਉ ਪ੍ਰਾਣ ਆਧਾਰ ਤੇਰਾ, ਤੂੰ ਨਿਥਾਵੇ ਥਾਉ। ਸਾਸ ਸਾਸ ਸਮਾਲ ਹਰ ਹਰ, ਜਨ ਨਾਨਕ ਸਾਧ ਬਲ ਜਾਉ। ਸਾਰਗ ਮਹੱਲਾ ਪੰਜਵਾਂ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ, ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰਿ ਕਾ ਨਾਉ। ਰਹਾਉ। ਊਤਮ ਕਥਾ ਸੁਨੀਜੇ ਸ਼ਰਵਣੀ, ਮਇਆ ਕਰੋ ਭਗਵਾਨ। ਆਵਤ ਜਾਤ ਦੋ ਪਖ ਪੂਰਨ, ਪਾਈਏ ਸੁਖ ਬਿਸਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਉ ਨਾਨਕ ਏਕ ਰਾਮ ਨਾਮ ਬਿਨ, ਅਵਰ ਸਗਲ ਬਿਧ ਊਰੀ। ਸਾਰਗ ਮਹੱਲਾ ਪੰਜਵਾਂ। ਸਾਚੇ ਸਤਿਗੁਰੂ ਦਾਤਾਰਾ, ਦਰਸ਼ਨ ਦੇਖ ਸਗਲ ਦੁਖ ਨਾਸੀ। ਚਰਨ ਕਮਲ ਬਲਿਹਾਰਾ। ਰਹਾਉ। ਸਤ ਪਰਮੇਸ਼ਰ ਸਾਤ ਸਾਧ ਜਨ, ਨਿਹਚਲ ਹਰ ਕਾ ਨਾਉ। ਭਗਤ ਪਾਵਣੀ ਪਾਰ ਬ੍ਰਹਮ ਕੀ, ਅਬਿਨਾਸੀ ਗੁਣ ਗਾਉ। ਅਗਮ ਗੋਚਰ ਮਿਤ ਨਹੀਂ ਪਾਈਏ, ਸਗਲ ਘਟਾ ਆਧਾਰ। ਨਾਨਕ ਵਾਹੋ ਵਾਹੋ ਕੋ ਤਾ ਕੋ, ਜਾ ਕਾ ਅੰਤ ਨ ਪਾਰ। ਸਾਰਗ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੇ ਮਨ ਮੇਰੇ, ਪੂਰ ਰਿਓ ਠਾਕਰ ਸਭ ਥਾਈ। ਨਿਕਟ ਬਸੇ ਸਭ ਨੇਰੇ। ਰਹਾਉ। ਬੰਧਨ ਤੋਰ RAM ਲਿਵ ਲਾਈ, ਸਾਧ ਸੰਗ ਬਣ ਆਈ। ਜਨਮ ਪਦਾਰਥ ਪਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾ ਕੋ ਕਿਰਪਾ ਕਰੋ ਪ੍ਰਭ ਮੇਰੇ, ਹੋ ਜੋ ਹਰਿ ਕਾ ਜਸ ਗਾਵੈ।
ਆਠ ਪਹਿਰ ਗੋਬਿੰਦ ਗੁਣ ਗਾਵੈ ਜਨ, ਨਾਨਕ ਸਾਧ ਬਲ ਜਾਵੈ। ਸਾਰਗ ਮਹੱਲਾ ਪੰਜਵਾਂ। ਜੀਵਨ ਤੋ ਗਣੀਏ ਹਰ ਪੇਖਾ, ਕਰੋ ਕਿਰਪਾ ਪ੍ਰੀਤ ਮਨ ਮੋਹਣ। ਫੋਰ ਪਰਮ ਕੀ ਰੇਖਾ ਰਹਾਉ। ਕਹਿਤ ਸੁਣਤ ਕਿਛ ਸਾਂਤ ਨ ਉਪਜਤ, ਬਿਨ ਬਸਾਸ ਕਿਆ ਸੇਖਾ। ਪ੍ਰਭੂ ਤਿਆਗ ਆਣ ਜੋ ਚਾਹਤ, ਤਾਕੇ ਮੁਖ ਲਾਗੇ ਕਲੇਖਾ। ਜਾ ਕੇ RAM ਰਾਸ ਸਰਬ ਸੁਖ ਸੁਆਮੀ, ਆਨ ਤਾ ਮਾਨਤ ਪੇਖਾ। ਨਾਨਕ ਦਰਸ ਮਗਨ ਮਨ ਮੋਹਿਓ, ਪੂਰਨ ਅਰਥ ਬਸੇਖਾ। ਸਾਰਗ ਮਹੱਲਾ ਪੰਜਵਾਂ। ਸਿਮਰਨ RAM ਕੋ ਇਕ ਨਾਮ, ਕਲਮਲ ਦਗਨ ਹੋਏ ਖਿਨ ਅੰਤਰ। ਕੋਟ ਦਾਨ ਇਸਨਾਨ ਰਹਾਉ। ਆਣ ਜੁਝਾਰ ਬਿਰਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੂਟੇ, ਜਗਦੀਸ਼ ਭਜਨ ਸੁਖ ਧਿਆਨ। ਤੇਰੀ ਸਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵੋ ਨਾਮ। ਸਿਮਰ ਸਿਮਰ ਨਾਨਕ ਪ੍ਰਭ ਜੀਵੇ, ਬਿਨਸ ਜਾਏ ਅਭਿਮਾਨ। ਸਾਰਗ ਮਹੱਲਾ ਪੰਜਵਾਂ। ਤੁਰਤ ਸੋਈ ਜੇ ਤੁਰ ਕੋ ਲਾਗੈ, ਸੋਈ ਧੁਰੰਦਰ ਸੋਈ ਬਸੁੰਦਰ। ਹਰ ਏਕ ਪ੍ਰੇਮ ਰਸ ਪਾਗੈ ਰਹਾਉ। ਬਲਬੰਚ ਕਰੇ ਨ ਜਾਣੇ ਲਾਭੇ, ਸੋ ਤੁਰਤ ਨਹੀਂ ਮੂੜਾ। ਸਵਾਰਥ ਤਿਆਗ ਅਸਾਰਤ ਰਚਿਓ, ਨੈ ਸਿੰਬਰਿਓ ਪ੍ਰਭ ਰੂੜਾ। ਸੋਈ ਚਤਰ ਸਿਆਣਾ ਪੰਡਤ, ਸੋ ਸੂਰਾ ਸੋ ਦਾਨਾ। ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ। ਸਾਰਗ ਮਹੱਲਾ ਪੰਜਵਾਂ। ਹਰ ਹਰ ਸੰਤ ਜਨਾ ਕੇ ਜੀਵਨ, ਬਿਖੇ ਰਸ ਭੋਗ ਅੰਮ੍ਰਿਤ ਸੁਖ ਸਾਗਰ। RAM ਨਾਮ ਰਸ ਪੀਵਨ ਰਹਾਉ। ਸੰਚਨ RAM ਨਾਮ ਧਨ ਰਤਨਾ, ਮਨ ਤਨ ਪੀਤਰ ਸੀਵਨ। ਹਰ ਰੰਗ ਰਾਗ ਬਈ ਮਨ ਲਾਲਾ, RAM ਨਾਮ ਰਸ ਕੀਵਨ।
ਜੋ ਮੀਨਾ ਜਲ ਸੋ ਰਜਾਨੋ, RAM ਨਾਮ ਸੰਗ ਲੀਵਣ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਣ ਸੁਖ ਤੀਵਣ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮਹੀਨ ਬੇਤਾਲ, ਜੇਤਾ ਕਰਨ ਕਰਾਵਣ ਤੇਤਾ, ਸਭ ਬੰਧਨ ਜੰਜਾਲ ਰਹਾਉ। ਬ੍ਰਿਬਨ ਪ੍ਰਭ ਸੇਵ ਕਰਤੇ ਅਨ ਸੇਵਾ, ਬਿਰਤਾ ਕਾਟੇ ਕਾਲ। ਜਬ ਜਮ ਆਏ ਸੰਘਾਰੈ ਪ੍ਰਾਨੀ, ਤਬ ਤੁਮਰੋ ਕੌਣ ਹਵਾਲ। ਰਾਖ ਲਿਓ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਦਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ। ਸਾਰਗ ਮਹੱਲਾ ਪੰਜਵਾ। ਮਨ ਤਨ RAM ਕਿਉ ਬਿਹਾਰ, ਪ੍ਰੇਮ ਭਗਤ ਗੁਣ ਗਾਵਣ ਗੇਦੇ, ਪੋਹਤ ਨਹੀਂ ਸੰਸਾਰ ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹ ਸਾਧ ਕੋ ਆਚਾਰ। ਚਰਨ ਕਮਲ ਅਸਤਤ ਹਿਰਦਿ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਿਆਲ ਸੁਣੋ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਦਾਨ ਉਚਰੋ ਨਿਤ ਰਸਨਾ, ਨਾਨਕ ਸਾਧ ਬਲਿਹਾਰ। ਨਾਮ ਨਿਦਾਨ ਉਚਰੋ ਨਿਤ ਰਸਨਾ, ਨਾਨਕ ਸਾਧ ਬਲਿਹਾਰ।